ਸ਼ੁਕਰ ਆ ਪਾਣੀ ਵੀ ਲੱਗ ਗਿਆ, ਨਿਬੜ ਗਿਆ ਪਾਣੀ ਦਾ ਕੰਮ ਤਾਂ। ਤੇ ਚਲੋ ਉਹ ਵੀ ਹੋ ਗਿਆ, ਉਹ ਵੀ ਆਪਣਾ ਕੰਮ ਹੋ ਗਿਆ, ਸਾਰਾ ਹੋ ਗਿਆ, ਪਾਣੀ ਦਾ ਤਾਂ ਨਿਬੜ ਗਿਆ। ਚਲਾ ਸੀਗਾ ਕਿਰਾਇਆ ਵਧੀਆ ਲਾ, ਠੀਕ ਹੈ। ਤੇ ਹੁਣ ਰਹਿ ਗਿਆ ਆਪਣਾ ਕੰਮ ਕਣਕ ਦਾ, ਬੀਜ ਬੀਜ ਬਿਜਾਈ ਦਾ। ਚਲੋ ਕਣਕ ਦਾ ਵੀ ਹੋ ਜਾਊਗਾ ਹੌਲੀ ਹੌਲੀ, ਸਾਰੇ ਕੰਮ ਆਪ ਹੀ ਹੋ ਜਾਂਦੇ ਹੁੰਦੇ ਆ। ਤੇ ਆਹ ਲਾਈਟ ਦਾ ਵੇਹਣੇ ਆ, ਤੇ ਲਾਈਟ ਆ ਗਈ ਤਾਂ ਪਾਣੀ ਦਾ ਵੀ ਕੰਮ ਨਿਬੇੜ ਹੀ ਦੇਵਾਂਗੇ। ਉਹ ਫੋਨ ਕਿਹਦਾ ਆ ਗਿਆ? ਹੈਲੋ, ਉਹ ਮੈਂ ਤਾਂ ਖੇਤ ਹੀ ਆ। ਹਾਂ ਹਾਂ, ਨਿਬੜ ਗਿਆ ਪਾਣੀ ਦਾ ਕੰਮ ਤਾਂ, ਨਿਬੜ ਗਿਆ, ਪਾਣੀ ਤਾਂ ਲਾਤਾ। ਤੇ ਉਹ ਮੇਰਾ ਇਰਾਦਾ ਸੀਗਾ ਯਾਰ, ਉਹ ਪਰਲੇ ਖੇਤ ਦਾ ਉਧਰ ਵੀ ਨਿਬੇੜ ਦਿੰਦਾ ਕੰਮ। ਅੱਛਾ ਅੱਛਾ, ਚੱਲ ਠੀਕ ਆ, ਕੋਈ ਨਹੀਂ, ਮੈਂ ਆ ਜਾਨਾ ਫਿਰ। ਆ ਗਿਆ, ਆ ਗਿਆ ਘਰੇ ਹੀ, ਘਰ ਨੂੰ ਹੀ ਆਉਣਾ ਮੈਂ। ਆ ਗਿਆ, ਆ ਗਿਆ, ਘਰ ਨੂੰ ਹੀ ਆ ਗਿਆ। ਬਸ ਪਾਣੀ ਤਾਂ ਲੱਗ ਗਿਆ, ਨਿਬੜ ਗਿਆ ਪਾਣੀ ਦਾ ਕੰਮ। ਹਾਂ, ਆ ਗਿਆ ਮੈਂ। ਓਹੋ, ਚੱਲ ਸਤਨਾਮ ਸਿਆਂ, ਪਾਣੀ ਦਾ ਕੰਮ ਤਾਂ ਤੇਰਾ ਗਿਆ ਨਿਬੜ। ਹੁਣ ਘਰੋਂ ਫੋਨ ਆ ਗਿਆ ਤੇ ਘਰੇ ਵੀ ਚੱਲ ਚੱਲ ਕੰਮ ਤਾਂ ਕਿੱਥੇ ਨਿਬੜਦੇ ਆ। ਉਹ ਯਾਰ ਆੜ੍ਹਤੀ ਅੰਨੀ ਵੀ ਜਾ ਕੇ ਆਉਣਾ, ਝੋਨਾ ਸਿੱਟੇ ਨੂੰ ਵੀ ਕਿੰਨੇ ਦਿਨ ਹੋ ਗਏ ਆ, ਤੇ ਉਹਦੇ ਨਾਲ ਹਿਸਾਬ ਕਿਤਾਬ ਜਿਹਾ ਵੀ ਨਿਬੇੜ ਹੀ ਆਵਾਂਗੇ, ਤੇ ਫਿਰ ਬੈਂਕ 'ਚ ਵੀ ਜਾਵਾਂਗੇ। ਉਹ ਕੁੜੀ ਦੇ ਵਿਆਹ 'ਚ ਹੁਣ ਕਿਹੜਾ ਦਿਨ ਰਹਿ ਗਏ, ਬਸ ਦਸ ਬਾਰਾਂ ਦਿਨ ਪਏ ਆ। ਉਦੋਂ ਇੱਕ ਕੱਲੀ ਜਾਨ ਸੌ ਸਿਆਪੇ। ਇੱਕ ਮੇਰਾ ਸਾਲਾ ਸੂਰਜਾ ਵੀ ਕਿਹੜਾ ਆਖੇ ਲੱਗਦਾ, ਸਾਰਾ ਦਿਨ ਮੰਡੀਰ ਨਾਲ ਤੁਰਿਆ ਫਿਰਦਾ ਰਹਿੰਦਾ, ਪਤਾ ਨਹੀਂ ਕੀ ਖਾਂਦਾ ਕੀ ਕਰਦਾ, ਨਸ਼ਿਆਂ ਤੇ ਤਾਂ ਧਰਿਆ ਵਾ। ਮੇਰੇ ਕੱਲੇ ਦੀ ਜਾਨ ਨੂੰ ਸਿਆਪੇ ਪਾਏ ਵੇ ਆ। ਆ ਹੁਣ ਪਾਣੀ ਲਾਉਣਾ ਤਾਂ ਚੱਲ ਬਾਪੂ ਖੇਤ ਹੈਂ, ਹੁਣ ਜਾਣਾ ਬੈਂਕ 'ਚ ਜਾਣਾ, ਫਿਰ ਉਹ ਆੜ੍ਹਤੀਏ ਕੋਲੇ ਜਾਣਾ, ਉੱਥੇ ਟਾਈਮ ਸਾਰੀ ਦਿਹਾੜੀ ਮੇਰੀ ਐਂ ਮਰ ਜਾਣੀ ਆ। ਉਧਰੋਂ ਘਰੋਂ ਫੋਨ ਤੇ ਫੋਨ ਵੀ ਕਿੱਥੇ ਆ, ਲੈ ਦੱਸ ਭਲਾ ਖੇਤ ਗਿਆ। ਹਾਂ, ਕੰਮ ਧੰਦੇ ਕਿਹੜੇ ਨਿਬੜਦੇ ਆ ਹੈਂ, ਇਹ ਕੱਲੀ ਜਾਨ ਸੌ ਸਿਆਪੇ।
ਉਹ ਹੋਰ ਬਾਈ ਸਤਨਾਮ, ਕੀ ਹਾਲ ਆ?
ਉਹ ਠੀਕ ਆ ਠੀਕ ਆ ਜੱਗੇ, ਤੂੰ ਸੁਣਾ ਆਪਦੇ।
ਠੀਕ ਆ ਠੀਕ ਆ ਮਹਾਰਾਜ, ਠੀਕ ਆ, ਵਧੀਆ। ਤੂੰ ਸੁਣਾ, ਸੈੱਟ ਆ?
ਵਧੀਆ ਵਧੀਆ। ਹੋਰ ਵੱਢ ਲਿਆ ਝੋਨਾ?
ਹਾਂ ਹਾਂ ਹਾਂ, ਵੱਢ ਲਿਆ ਝੋਨਾ, ਬਾਸਪਤੀ ਰਹਿ ਗਈ ਥੋੜੀ ਜਿਹੀ ਵੱਢਣ ਵਾਲੀ ਯਾਰ, ਬਸ ਵੱਢਤਾ।
ਅੱਛਾ, ਚਲੋ ਕੋਈ ਨਹੀਂ, ਉਹ ਵੀ ਵੱਢਿਆ ਜਾਊਗਾ।
ਹਾਂ, ਤੂੰ ਤਾਂ ਫਿਰ ਵੱਢ ਕੇ ਵੇਚ ਵੀ ਦਿੱਤੀ ਯਾਰ, ਹਨਾ?
ਤੈਨੂੰ ਪਤਾ ਹੈ। ਉਹ ਹਾਂ ਹਾਂ ਬਈ ਜੱਗਿਆ, ਫਿਰ ਮੇਰੇ ਕਿਹੜਾ ਬਾਸਪਤੀ ਬੀਜੀ ਸੀਗੀ। ਉਹ ਨਾਲੇ ਤੈਨੂੰ ਪਤਾ ਤਾਂ ਹੈ ਸਰਕਾਰਾਂ ਦਾ ਯਾਰ, ਆ ਸੱਬੀ ਝੋਨਾ ਕਿਹਾ ਸੀ ਸਰਕਾਰਾਂ ਨੇ ਖਰੀਦਾਂਗੇ, ਉਹ ਮੰਡੀਆਂ ਚ ਉਹ ਰੁਲੀ ਜਾਂਦੇ ਆ ਜੱਟ ਹੈ।
ਹਾਂ, ਬਾਹਲਾ ਮਾੜਾ ਹਾਲ ਹੋਇਆ ਭਰਾਵਾ ਐਤਕੀ ਤਾਂ, ਬਾਹਲਾ ਮਾੜਾ ਹਾਲ ਹੋਇਆ।
ਪੁੱਛ ਨਾ ਜੱਗਿਆ ਯਾਰ, ਮੈਂ ਤਾਂ ਬਹੁਤ ਔਖਾ ਵੇਚਿਆ ਝੋਨਾ ਭਰਾਵਾ, ਮੈਨੂੰ ਪਤਾ ਮੈਂ ਕਿਵੇਂ ਮੰਡੀ ਚ ਰੁਲਿਆ ਹੈ।
ਹਾਂ ਹਾਂ।
ਹਾਂ, ਕੋਈ ਜੱਟ ਦੀ ਜ਼ਿਮੀਂਦਾਰ ਨੂੰ ਕੋਈ ਪੁੱਛ ਦੱਸ ਨਹੀਂ, ਕੋਈ ਨਹੀਂ ਪੁੱਛਦਾ ਹੈਗਾ। ਉਹ ਝੋਨਾ ਛੱਬੀ ਝੋਨਾ ਉਹ ਰੁਲੀ ਜਾਂਦਾ ਪਿਆ ਹੈ, ਕੋਈ ਨਹੀਂ ਖਰੀਦਦਾਗਾ। ਧੜੇ ਲੱਗੇ ਪਏ ਆ ਮੰਡੀਆਂ 'ਚ ਧੜੇ,
ਉਹ ਯਾਰ ਮਜ਼ਦੂਰ ਦੀ ਤੇ ਕਿਸਾਨ ਦੀ ਤਾਂ ਕੋਈ ਜੂਨ ਹੀ ਨਹੀਂ ਰਹਿ ਗਈ।
ਕੋਈ ਨਹੀਂ ਪੁੱਛਦਾ, ਨਾ ਤਾਂ ਮਜ਼ਦੂਰ ਨੂੰ ਪੁੱਛਦਾ ਕੋਈ, ਨਾ ਕਿਸਾਨ ਨੂੰ ਪੁੱਛਦਾ ਹੈ।
ਹਾਂ, ਬੁਰੇ ਹਾਲ ਹੋ ਗਏ ਮੰਡੀ 'ਚ, ਮਿਹਨਤਾਂ ਕਰਾ ਕੀ ਨਹੀਂ ਹੋਇਆ ਐਤਕੀ। ਮਿਹਨਤਾਂ ਕਰ ਕਰਕੇ ਝੋਨਾ ਤੋਲਿਆ, ਮਿਹਨਤਾਂ ਕਰ ਕਰਕੇ
ਇਹ ਤਾਂ ਹੈ ਬਈ।
ਇਹਨੇ ਲੱਖਾਂ ਰੁਪਈਆਂ ਨੂੰ ਠੇਕੇ ਤੇ ਵਾਹਣ ਲਿਆ। ਚਾ ਫਿਰ ਤੂੰ ਤਾਂ ਵਧੀਆ ਕੀਤਾ ਬਾਈ ਯਾਰ, ਜਿਹੜਾ ਟਾਈਮ ਨਾਲ ਨਿਬੇੜਤਾ ਯਾਰ।
ਉਹ ਹੋਰ ਯਾਰ ਜੱਗਿਆ, ਤੈਨੂੰ ਪਤਾ ਤਾਂ ਹੈ ਘਰੇ ਧੀ ਰਾਣੀ ਦਾ ਵਿਆਹ ਰੱਖਿਆ ਵਾ, ਦਿਨ ਕਿਹੜੇ ਰਹਿ ਗਏ ਆ?
ਹਾਂ,
ਸਾਰੇ ਬਾਰਾਂ ਤੇਰਾਂ ਦਿਨ ਰਹਿ ਗਏ ਕੁੜੀ ਦੇ ਵਿਆਹ 'ਚ, ਉਹ ਵੀ ਸਾਰਾ ਮੇਰੇ ਸਿਰ ਤੇ ਹੀ ਆ। ਕੱਲੀ ਜਾਨ ਸੌ ਸਿਆਪੇ ਹੈ। ਪਹਿਲਾਂ ਝੋਨਾ ਵੱਢਣਾ ਆ, ਹੁਣ ਤਰਾਹਾ ਲਵਾਇਆ ਆ, ਵਾਹਣ ਦੀ ਸਫਾ ਸਫਾਈ ਕਰਾਈ, ਠੀਕ ਆ, ਕਰਚੇ ਕੁਰਚਿਆਂ ਦਾ ਸਾਰਾ ਆਪ ਨੂੰ ਹੀ ਕਰਨਾ ਪਿਆ। ਉਹ ਵਾਹਣ ਵਵਾ ਕੇ ਹੁਣ ਕਣਕ ਦੀ ਬਿਜਾਈ ਕਰਨੀ ਹੈ ਤੋਂ ਬਾਅਦ। ਮੈਂ ਕਹਿੰਦਾ ਚੱਲ ਕੁੜੀ ਦੇ ਵਿਆਹ ਤੋਂ ਪਹਿਲਾਂ ਪਹਿਲਾਂ ਇਹ ਵੀ ਨਿਬੜ ਜੇ ਕੰਮ।
ਹੁੰਦਾ ਹੀ ਆ, ਹੁੰਦਾ ਹੀ ਹੁੰਦਾ ਹੀ ਸਾਰਿਆਂ ਨੂੰ ਹੁੰਦਾ ਹੀ ਆ।
ਹਾਂ, ਸੋਹਰ ਦਾ ਤਾਂ ਤੈਨੂੰ ਪਤਾ ਉਹ ਤਾਂ ਨਾ ਆਖੇ ਲੱਗਦਾ ਨਾ ਕਰਦਾ, ਪਤਾ ਨਹੀਂ ਮੰਡੀਰ ਨਾਲ ਨਿਕਲ ਜਾਂਦਾ ਸੁਬਾਈ ਤੇ ਹੱਥ ਨੇ ਆ ਕੇ ਵੜਦਾ ਘਰੇ।
ਉਹ ਬਈ ਨਸ਼ਿਆਂ ਨੇ ਹੀ ਬੁਰਾ ਹਾਲ ਕਰਤਾ, ਮਾਂ ਪਿਓ ਦਾ ਜਿਉਣਾ ਦੁੱਭਰ ਹੋ ਗਿਆ।
ਪੁੱਛ ਨਾ ਭਰਾ ਯਾਰ।
ਹੁਣ ਪੁੱਤ ਨਹੀਂ ਜੰਮਦੇ, ਦੁਸ਼ਮਣ ਜੰਮਦੇ ਹੁਣ ਤਾਂ। ਕੋਈ ਨਹੀਂ ਸਤਨਾਮ ਬਾਈ, ਟੈਨਸ਼ਨ ਨਾ ਲੈ, ਧੀ ਦੇ ਕਾਰਜ ਚ ਮਹਾਰਾਜ ਆਪ ਉਤਰਦਾ। ਤੂੰ ਬੋਝ ਨਾ ਇਹ ਗੱਲ ਦਾ ਪਾ, ਮਹਾਰਾਜ ਤੇਰਾ ਸਾਰਾ ਬੋਝ ਲਾਊਗਾ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਖੁਸ਼ ਰਿਹਾ ਕਰ ਤੂੰ, ਕੋਈ ਨਹੀਂ।
ਉਹ ਐ ਤਾਂ ਹੈ ਬਾਈ ਜੱਗੇ, ਉਹ ਫਿਕਰ ਬਸ ਉਸੇ ਨੂੰ ਹੀ ਆ, ਉਹਦਾ ਆਸਰਾ ਰਵੇ ਤੇ ਆਪਾਂ ਨੂੰ ਫਿਕਰ ਕਾਹਦਾ? ਉਹ ਵਾਹਿਗੁਰੂ ਹੀ ਆ ਸਭ ਦਾ, ਉਸੇ ਨੇ ਸਭ ਦੇ ਕਾਰਜ ਸਵਾਰਨੇ ਆ।
ਹਾਂ, ਬਸ ਪ੍ਰਮਾਤਮਾ ਤੇ ਤੂੰ ਭਰੋਸਾ ਰੱਖਿਆ ਕਰ, ਕੋਈ ਨਹੀਂ ਧੀ ਦਾ ਤੇਰੀ ਦਾ ਕਾਰਜ ਵਧੀਆ ਹੋਊਗਾ।
ਉਹ ਚੱਲ ਠੀਕ ਆ ਫਿਰ ਜੱਗੇ ਬਾਈ, ਉਹ ਮੈਂ ਚੱਲਦਾ ਯਾਰ, ਇੱਕ ਤਾਂ ਉਹ ਘਰੋਂ ਫੋਨ ਆਇਆ ਤੇਰੀ ਭਰਜਾਈ ਦਾ, ਘਰੇ ਕੋਈ ਕੰਮ ਆ ਥੋੜਾ ਜਿਹਾ, ਤੇ ਬਾਕੀ ਮੈਂ ਬੈਂਕ ਵੀ ਜਾ ਕੇ ਆਉਣਾ ਤੇ ਆੜ੍ਹਤੀਆਂ ਨੂੰ ਵੀ ਮਿਲ ਕੇ ਆਉਣਾ ਯਾਰ।
ਚੱਲ ਕੋਈ ਨਹੀਂ, ਤੂੰ ਕੋਈ ਕੋਈ ਵੀ ਗੱਲਬਾਤ ਹੋਈ ਦੱਸਦੀ, ਕੋਈ ਨਹੀਂ ਤੇਰੇ ਨਾਲ ਖੜਾਂਗੇ, ਟੈਨਸ਼ਨ ਨਾ ਲਈ ਕਿਸੇ ਗੱਲੋਂ।
ਉਹ ਕੋਈ ਨਹੀਂ ਕੋਈ ਨਹੀਂ, ਤੇ ਉਹ ਮਾੜਾ ਜਿਹਾ ਨਾ ਦੂਜਾ ਧਿਆਨ ਰੱਖੀ ਚੰਗਾ, ਉਹ ਪਸ਼ੂ ਪਸ਼ੂ ਨਾ ਕਈ ਵਾਰੀ ਪੱਠਿਆਂ 'ਚ ਵੜ ਜਾਂਦੇ ਹੁੰਦੇ ਆ ਕੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਵੀ ਬਸ ਕਰਦਾ ਮਾੜਾ ਮੋਟਾ ਜਿਹੜਾ ਹੈਗਾ।
ਠੀਕ ਹੈ ਠੀਕ ਹੈ ਬਈ।
ਸਾਰਾ ਦਿਨ ਘਰੇ ਨਹੀਂ ਵੜਦਾ, ਪਤਾ ਨਹੀਂ ਕਿੱਥੇ ਵਾਰਾ ਕਰਦੀ ਕਰਦਾ। ਉਹ ਪਰਮਜੀਤ, ਉਹ ਪਾਣੀ ਦੀ ਘੁੱਟ ਤਾਂ ਲਿਆ।
ਮਨਜੋਤ, ਪਾਣੀ ਲਿਆਓ ਜੀ ਤੁਹਾਡੇ ਬਾਪੂ ਵਾਸਤੇ।
ਲੈ ਬਾਪੂ ਜੀ, ਪਾਣੀ ਪੀ ਲਓ।
ਉਹ ਲਿਆ ਮੇਰਾ ਸ਼ੇਰ। ਉਹ ਪੁੱਤ, ਐਂ ਕਰ, ਇੱਕ ਘੁੱਟ ਚਾਹ ਦੀ ਵੀ ਵਧੀਆ ਜੀ ਬਣਾ ਦੇ।
ਬਣਾ ਦਿੰਨੇ ਬਾਪੂ ਜੀ, ਹੁਣੇ ਹੀ ਲੈ ਆਈ।
ਤੇ ਉਹ ਮੈਂ ਸ਼ਹਿਰ ਜਾਣਾ ਫਿਰ।
ਠੀਕ ਆ ਬਾਪੂ ਜੀ।
ਜੀ ਤੁਸੀਂ ਸਦੇਹਾ ਹੀ ਆ ਗਏ ਅੱਜ।
ਉਹ ਉਹ ਮੈਂ ਨਾ ਅੱਜ ਸ਼ਹਿਰ ਜਾਣਾ ਸੀਗਾ ਆੜਤੀਆਂ ਕੋਲੇ, ਤੇ ਮੈਂ ਸੋਚਿਆ ਉਹ ਪਰਸੋਂ ਤਾਂ ਝੋਨਾ ਵੱਢਿਆ ਵੀ, ਮੈਂ ਸੋਚਿਆ ਚਲੋ ਆੜਤੀਆਂ ਨਾਲ ਸੇਠਾਂ ਨਾਲ ਜਾ ਕੇ ਨਾਲ ਤਾਂ ਹਿਸਾਬ ਕਿਤਾਬ ਕਰ ਆਉਣੇ ਆ ਤੇ ਨਾਲੇ ਬੈਂਕ ਚੋਂ ਪੈਸੇ ਕਢਾ ਲਿਆਵਾਂਗੇ।
ਅੱਛਾ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਉਹ ਤੈਨੂੰ ਪਤਾ ਹੀ ਆ ਹੁਣ ਘਰੇ ਕੁੜੀ ਦਾ ਵਿਆਹ ਰੱਖਿਆ ਵਾ ਹੈ, ਦਿਨ ਕਿਹੜੇ ਰਹਿ ਗਏ ਆ?
ਹਾਂ ਤੇ ਹੈ।
ਆ ਬਾਰਾਂ ਤੇਰਾਂ ਦਿਨ ਤਾਂ ਸਾਰੇ ਰਹਿ ਗਏ ਆ ਵਿਆਹ 'ਚ।
ਠੀਕ ਹੈ ਜੀ, ਠੀਕ ਹੈ। ਦਿਨਾਂ ਦਾ ਕੀ ਹੈ, ਦਿਨ ਤਾਂ ਵੱਧੇ ਆ ਗਏ, ਆਪਾਂ ਨੂੰ ਤਾਂ ਫਿਰ ਫਿਕਰ ਹੈਗਾ ਹੀ ਆ।
ਹਾਂ ਹਾਂ, ਇਹ ਤਾਂ ਹੈ।
ਠੀਕ ਹੈ, ਘਰੇ ਕੁੜੀ ਦਾ ਵਿਆਹ ਹੈ, ਫਿਕਰ ਤਾਂ ਤੈਨੂੰ ਪਤਾ ਹੁੰਦਾ ਹੀ ਆ। ਚੱਲ ਚੰਗਾ ਜੀ, ਤੁਸੀਂ ਜਾ ਆਓ ਆੜ੍ਹਤੀਆਂ ਦੇ, ਕੋਈ ਆਪਦਾ ਹਿਸਾਬ ਕਿਤਾਬ ਕਰਾ ਆਓ।
ਉਹ ਮੈਂ ਕਹਿਣਾ ਉਹ ਨਾਲੇ ਗਾਂ ਲੋਹੜੀ ਦੀਆਂ ਤਿੰਨ ਚਾਰ ਛੁੱਟੀਆਂ ਆ ਜਾਣਗੀਆਂ ਹੈ, ਉਸ ਤੋਂ ਪਹਿਲਾਂ ਪਹਿਲਾਂ ਨਾਲੇ ਹਿਸਾਬ ਕਰਾ ਲਗੇ ਤੇ ਨਾਲੇ ਚਾਰ ਛਿੱਲੜ ਫੜ ਲਿਆਵਾਂਗੇ।
ਹੂੰ, ਠੀਕ ਹੈ ਜੀ, ਠੀਕ। ਹੂੰ। ਨਹੀਂ ਜੀ, ਠੀਕ ਹੈ, ਬਹੁਤ ਵਧੀਆ ਗੱਲ ਹੈ, ਤੁਹਾਨੂੰ ਮੇਰੇ ਨਾਲੋਂ ਵੀ ਜ਼ਿਆਦਾ ਫਿਕਰ ਹੈ।
ਹਾਂ, ਉਹ ਨਾਲੇ ਤੈਨੂੰ ਪਤਾ ਹੀ ਆ, ਉਹ ਵਿਆਹ ਵਾਲਾ ਘਰ ਆ, ਸੌ ਪੈਸੇ ਧੇਲੇ ਦੀ ਜ਼ਰੂਰਤ ਤਾਂ ਪੈਂਦੀ ਰਹਿੰਦੀ ਆ।
ਹਾਂਜੀ, ਠੀਕ ਹੈ ਜੀ,
ਉਹ ਨਾਲੇ ਕੁੜੀ ਦੇ ਸਮਾਨ ਦਾ ਜਿਹੜਾ ਲੈਣਾ ਦਾਜ ਦਾ ਸਮਾਨ, ਉਹਨਾਂ ਨੂੰ ਪੈਸੇ ਦੇਵਾਂਗੇ ਕੁਛ, ਉਹ ਕੁਛ ਹਲਵਾਈ ਨੂੰ ਸਾਈ ਦੇ ਦਿਆਂਗੇ। ਐ ਥੋੜੇ ਬਹੁਤੇ ਸਾਰਿਆਂ ਨੂੰ ਦੇ ਕੇ ਪਹਿਲਾਂ ਹੀ ਪੈਸਾ ਧੇਲਾ ਆਪਦਾ ਸੈੱਟ ਕਰਾਂਗੇ ਕੰਮ,
ਠੀਕ ਹੈ ਜੀ, ਠੀਕ ਹੈ, ਇਹ ਤਾਂ ਠੀਕ ਹੈ ਜੀ।
ਬਾਅਦ ਚ ਵੀ ਆਪਾਂ ਦੇਣੇ ਆ।
ਹਾਂ ਹਾਂਜੀ ਹਾਂ।
ਪਹਿਲਾਂ ਅਗਲਿਆਂ ਨੂੰ ਚਲੋ ਥੋੜੇ ਥੋੜੇ ਸਾਈ ਦੇ ਤੌਰ ਤੇ ਫੜਾ ਦਿਆਂਗੇ, ਬਾਅਦ ਚ ਅਗਲਾ ਕੰਮ ਨਾਲੇ ਵਧੀਆ ਕਰਦਾ ਵਿਆਹ ਦਾ।
ਹੂੰ। ਨਹੀਂ ਜੀ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਓ ਨਵਜੋਤ ਪੁੱਤ,
ਹਾਂ ਬਾਪੂ ਜੀ, ਆਈ ਆਈ।
ਉਹ ਬਣ ਗਈ ਜਾ ਪੁੱਤ।
ਆਈ ਬਾਪੂ ਜੀ।
ਉਹ ਚਾਹ ਬਣ ਜੇ ਤਾਂ ਤੇ ਮੈਂ ਹੁਣ ਪੀ ਕੇ ਯਾਰ ਛੇਤੀ ਜਾਵਾਂ ਮੁੜ ਕੇ। ਲੈ ਆ ਵੇਖ ਲੈ ਤੇਰਾ ਲਾਡਲਾ, ਮੈਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਤੇ ਇਹਦੀ ਦਿਨ ਪੂਰਾ ਦੁਬਾਰਾ ਕਰਦੀ ਨਹੀਂ ਮੁੱਕਦੀਗੀ।
ਹੂੰ।
ਲੈ ਬਾਪੂ ਜੀ, ਚਾਹ ਪੀ ਲਓ।
ਚਲੋ ਕੋਈ ਨੀ ਜੀ।
ਖੜ ਜਾ ਹਲੇ ਪੁੱਤ। ਉਹ ਇਹਦੇ ਤੇ ਸਾਰਾ ਤੇਰਾ ਕਸੂਰ ਹੀ ਆ, ਤੂੰ ਹੀ ਸਿਰੇ ਚੜਾਇਆ ਇਹਨੂੰ ਵੱਡੇ ਲਾਡ ਡਾਟ ਨੂੰ।
ਨਹੀਂ ਜੀ, ਮੇਰਾ ਇਹ 'ਚ ਕੀ ਕਸੂਰ ਹੈ? ਚਮੜਾਇਆ ਤਾਂ ਤੁਸੀਂ ਹੈ, ਹੈਂ ਹੁਣ ਤੁਸੀਂ ਮੈਨੂੰ ਕਹੀ ਜਾਂਦੇ, ਕੋਈ ਨਹੀਂ, ਬੱਚਾ ਇਹ ਸਮਝ ਜੂਗਾ।
ਬੱਚਾ ਇਹ ਸਮਝ ਤੂੰ ਹੋਰ ਅੱਗੇ ਕੀ ਸਮਝੂਗਾ ਇਹ?
ਹਾਂ, ਨਹੀਂ ਜੀ, ਕੋਈ ਨੀ, ਹਜੇ ਬੱਚਾ।
ਇਹ ਤੈਨੂੰ ਪਤਾ ਲੱਗੂਗਾ ਜਦੋਂ ਨਸ਼ੇ ਦੀ ਆਦੀ ਨੇ ਕਿਸੇ ਹਾਲਤ 'ਚ ਲਾਂਭਾ ਲਿਆ ਕੇ ਦਿੱਤਾ ਨਾ, ਤੈਨੂੰ ਉਦੋਂ ਪਤਾ ਲੱਗਣਾ ਇਹਦਾ।
ਨਹੀਂ ਜੀ, ਕੋਈ ਕੋਈ ਨਹੀਂ, ਹੁਣ ਅੱਗੇ ਤੋਂ ਨਹੀਂ ਜਮਾ ਕਰਦਾ, ਆਪਾਂ ਸਮਝਾ ਦਿਆਂਗੇ, ਪਰ ਤੁਹਾਡਾ ਚਮੜਾਇਆ ਤੇ ਮੈਨੂੰ ਤੁਸੀਂ ਕਹੀ ਜਾਂਦੇ ਆ।
ਬੱਚਾ ਇਹ।
ਚਲੋ ਜੀ, ਛੱਡੋ ਪਰੇ, ਹੁਣ ਅੱਗੇ ਕਿਉਂ ਤੁਸੀਂ ਬੋਲੀ ਜਾਂਦੇ ਆ।
ਉਹ ਲੈ ਜੇ ਮੈਂ ਸੱਚੀ ਗੱਲ ਕਹਿ ਦਿਆਂ ਤਾਂ ਮੈਂ ਬੋਲਦਾ ਹੈ।
ਚਲ ਕੋਈ ਨਹੀਂ ਜੀ, ਆਏ ਨਾ ਕਰੋ, ਕੋਈ ਗੱਲ ਨਹੀਂ, ਬੱਚਾ ਹੈਗਾ, ਸਮਝ ਜੂਗਾ।
ਬੱਚਾ ਇਹ ਸਮਝੂ ਸਮਝੂ ਪਤਾ ਨਹੀਂ ਕਦੋਂ।
ਹਾਂ,
ਲੈ ਬੋਟਰ ਕੱਟਾ ਹੋਇਆ ਪਿਆ, ਹਲੇ ਉਹਨੂੰ ਕੋਈ ਸਮਝ ਹੀ ਨਹੀਂ ਗਈ।
ਉਮਰ ਨਿਆਣੀ ਆ ਜੀ, ਕੋਈ ਨਹੀਂ, ਛੱਡੋ ਪਰੇ।
ਲੈ ਫੜ।
ਲਿਆਓ ਜੀ।
ਚੰਗਾ ਫਿਰ।
ਚੰਗਾ ਜੀ।
ਮੈਂ ਤਿਆਰ ਹੋਣਾ ਤੇ ਤਿਆਰ ਹੋ ਕੇ ਜਾਣਾ ਸ਼ਹਿਰ।
ਠੀਕ ਹੈ ਜੀ, ਠੀਕ ਹੈ।
ਲਿਆਉਣਾ ਪੈਸੇ ਪੂਸੇ ਆੜਤੀਆਂ ਤੋਂ ਫੜ ਕੇ।
ਲਿਆਓ ਜੀ।
ਧਿਆਨ ਰੱਖੀ ਘਰ ਦਾ।
ਠੀਕ ਹੈ ਜੀ। ਕੋਈ ਨੀ।
ਉਹ ਸਾਹਬ ਲਾ- ਲਾੜ ਸਾਹਿਬ ਨੂੰ ਕਹਿ ਦੀ ਕੁਛ।
ਠੀਕ ਹੈ ਜੀ, ਠੀਕ ਹੈ।
ਆ ਗਿਆ ਘਰੇ ਜੇ ਵੜ ਗਿਆ ਤਾਂ ਉਹਨੂੰ ਕਹਿ ਦੀ ਕੰਮ ਧੰਦਾ ਕਰ ਲਿਆ ਕਰੇ ਭੋਰਾ।
ਠੀਕ ਹੈ ਜੀ। ਠੀਕ ਹੈ ਜੀ, ਕਹੀ
ਖੇਤ ਖੂਤ ਗੇੜਾ ਮਾਰਿਆ ਹੀ ਉਹਨੂੰ ਕਹਿ।
ਠੀਕ ਹੈ ਜੀ। ਕੁੜੇ ਕੁੜੀਏ, ਆਹ ਗਲਾਸ ਲੈ ਜਾ ਬੇਟੇ। ਪੁੱਤ, ਤੇਰਾ ਬਾਪੂ ਜੀ ਸ਼ਹਿਰ ਚੱਲਿਆ ਹੈ।
ਠੀਕ ਆ, ਠੀਕ ਆ।
ਹਾਂ, ਤੇਰੇ ਵਿਆਹ ਦੇ ਲਈ ਸਾਰਾ ਸਮਾਨ ਸੱਪਾ ਲੈ ਕੇ ਵੀ ਆਉਣਾ ਆਪਾਂ।
ਠੀਕ ਆ ਜੀ।
ਠੀਕ ਹੈ।
ਸ਼ੁਕਰ ਆ, ਆ ਸ਼ਹਿਰ ਵਾਲਾ ਕੰਮ ਵੀ ਨਿਬੜ ਗਿਆ। ਆੜਤੀਆਂ ਕੋਲੋਂ ਵੀ ਪੈਸੇ ਚਲ ਪੈਸੇ ਲਿਆਂਦੇ। ਹੁਣ ਉਹ ਜਿਹੜਾ ਹਲਵਾਈ ਨੂੰ ਤੇ ਉਹ ਬਿੱਡਾਂ ਵਾਲੇ ਨੂੰ ਦੇ ਕੇ ਆਉਣੇ ਆ ਪੈਸੇ ਇਹ ਵੀ। ਹੋ, ਕੌਣ ਆ ਜਵਾਨੋ ਤੁਸੀਂ?
ਦੱਸ ਦਿਆ ਤੈਨੂੰ ਕੌਣ ਆ ਅਸੀਂ।
ਉਹ ਕੀ ਚਾਹੀਦਾ ਤੁਹਾਨੂੰ?
ਦੱਸ ਦਿਆ ਤੈਨੂੰ ਕੀ ਚਾਹੀਦਾ, ਜਿਹੜਾ ਕੁਛ ਹੈਗਾ ਸਾਨੂੰ ਦੇ ਦੇ, ਫੜਾ ਦੇ।
ਮ- ਮੇਰੇ ਕੋਲੇ ਕੀ ਆ? ਮੇਰੇ ਕੋਲੇ ਕੁਛ ਨਹੀਂਗਾ। ਉਹ ਮੇਰੇ ਕੋਲੇ ਕੀ ਆ? ਕੁਛ ਨਹੀਂ ਮੇਰੇ ਕੋਲੇ ਪ- ਪੁੱਤ।
ਬਾਬਾ।
ਉਹ ਕੀ ਮਤਲਬ ਤੁਹਾਡਾ?
ਦੱਸ ਦੇ ਤੈਨੂੰ ਕੀ ਚਾਹੀਦਾ, ਤੇਰੇ ਕੋਲੇ ਕੀ ਆ, ਕੱਢ ਦੇ ਜਿਹੜਾ ਕੁਛ ਹੈਗਾ।
ਉਹ ਭਰਾਵਾ, ਮੇਰੇ ਕੋਲੇ ਕੁਝ ਨਹੀਂ ਮੇਰੇ ਕੋਲੇ।
ਸਾਰਾ ਪਤਾ ਤੇਰੇ ਕੋਲੇ ਕੀ ਆ, ਸਾਰਾ ਕੁਝ ਕੱਢ ਦੇ ਇੱਥੇ।
ਉਹ ਮੇਰੇ ਕੋਲੇ ਕੀ ਆ? ਮੈਂ ਬ- ਮੇਰੇ ਕੋਲੇ ਕੁਝ ਨਹੀਂ ਪੁੱਤ।
ਕੱਢ ਸਾਰਾ ਕੁਝ।
ਓਏ ਐ ਕਿਵੇਂ ਸੋਨੂੰ ਮੈਂ ਆਪਦੀ ਮੈਂ ਮਿਹਨਤ ਦੀ ਪੂੰਜੀ ਦੇ ਦਿਆਂ? ਮੇਰੀ
ਸਾਰਾ ਕੁਝ ਤੇਰੇ ਕੋਲੇ ਆ, ਸਾਰਾ ਕੁਝ ਕੱਢ ਕੇ ਫੜਾ ਦੇ ਸਾਨੂੰ, ਫੜ।
ਐ ਨਹੀਂ ਬਾਈ, ਇਹਨੇ ਮੰਨਣਾ, ਇਹਨੂੰ ਸਬਕ ਸਿਖਾਉਣਾ ਹੀ ਪੈਣਾ।
ਫੜਾ ਵੱਡੇ ਬੈਲੀ ਨੂੰ, ਕੱਢ ਦੇ ਜਿਹੜਾ ਕੁਛ ਹੈਗਾ ਤੇਰੇ ਕੋਲੇ।
ਉਹ ਉਹ ਕੰਜਰੋ, ਤੁਸੀਂ ਬਹੁਤ ਗਲਤ ਕਰ ਰਹੇ ਹੋ ਉਹ।
ਉਸਤਾਦ, ਅੱਜ ਤਾਂ ਜਮਾ ਨਜ਼ਾਰਾ ਹੀ ਲੱਗ ਗਿਆ।
ਅੱਜ ਲੈ ਕੇ ਵੀ ਆਵਾਂਗੇ ਮਾਲ ਬਿੱਲੇ ਕੋਲੋਂ।
ਹਾਂ ਉਸਤਾਦ, ਚੱਲ ਉੱਥੇ ਜਾ ਕੇ ਵੇਖਦੇ ਆਪਾਂ ਕੀ ਕੁਝ ਆਪਣੇ ਕੋਲੇ।